ਪੰਜਾਬ ਦੇ ਤਰਨਤਾਰਨ ਵਿਖੇ ਪੰਡੋਰਾ ਗੋਲੇ ਵਿਖੇ ਕੁਝ ਦਿਨ ਪਹਿਲਾਂ ਫਾਇਰਿੰਗ ਹੋਈ ਸੀ ਜਿਸ ਨੂੰ ਲੈ ਕੇ ਪੁਲਿਸ ਨੇ ਮਾਮਲਾ ਹੱਲ ਕਰ ਲਿਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਆ ਤਰਨਤਾਰਨ ਦੇ ਐਸਐਸਪੀ ਅਸ਼ਨਿਕ ਪੋਲ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਗੋਲੀਬਾਰੀ ਹੋਈ ਸੀ ਤੋਨ ਕਾਪੂਸ਼ਾ ਵੱਲੋਂ ਦੁਕਾਨ 'ਪੋ' ਫਾਇਰਿੰਗ ਕੀਤੀ ਸੀ ਫਰੋਤੀ ਦੇ ਲਈ ਇਸ ਸਬੰਧੀ ਵਿਦੇਸ਼ 'ਚ ਬੈਠੇ ਸੱਤਾ ਨਸੋਰੀ ਗੈਂਗ ਦੇ ਪੰਨੂਆ ਗੈਂਗ ਦੇ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਕੋਲੋਂ ਅਸਲਾ ਵੀ ਬਰਾਮਦ ਕੀਤਾ ਗਿਆ ਹੈ ਤੇ ਜਿਵੇਂ ਤੁਹਾਨੂੰ ਪਤਾ ਜੀ 14 ਤਰੀਕ ਨੂੰ 14 ਤਿੰਨ ਨੂੰ ਇੱਥੇ ਪੰਡੂਰੀ ਗੋਲਾ ਪਿੰਡ 'ਚ ਇੱਕ ਜਸਬੀਰ ਸਿੰਘ ਜਿਹੜਾ ਸੁਨਿਆਰਾ ਸੀਗਾ ਉਹਦੇ ਉੱਤੇ ਫਾਇਰਿੰਗ ਹੋਈ ਸੀਗੀ ਦੁਪਹਿਰ ਦੇ ਟਾਈਮ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਪੁੱਛਿਆ ਤੇ ਉਹ ਕਹਿੰਦੇ ਵੀ ਪਹਿਲੇ ਮੈਨੂੰ ਜਸਲ ਦਾ ਫੋਨ ਆਇਆ ਸੀਗਾ ਫਰੋਤੀ ਵਾਸਤੇ ਪੈਸੇ ਮੰਗੇ ਸੀਗੇ 10 ਲੱਖ ਰੁਪਈਆ ਉਸ ਤੋਂ ਬਾਅਦ ਫਿਰ ਸਤਨਾਮ ਸੱਤੇ ਦਾ ਫੋਨ ਆਇਆ ਸੀ ਨਸ਼ਰੇ ਵਾਲੇ ਦਾ ਕਿ 10 ਲੱਖ ਰੁਪਈਆ ਦਿਓ ਤੇ 10 ਟੋਲੇ ਗਹਿਣਾ ਦਿਓ ਗਰੀਬ ਕੁੜੀਆਂ ਦੇ ਵਿਆਹ ਕੋ ਕਰਦੇ। ਤੇ ਉਹ ਉਹਨੇ ਮਨਾ ਕਰਤਾ ਦਿੱਤੇ ਨਹੀਂ ਤੇ ਉਸ ਤੋਂ ਬਾਅਦ ਉਹਨੇ ਜਿਹੜੇ ਆ ਤੋਸ਼ੀ ਅਸੀਂ ਪੜੇ ਆ ਇਹਨਾਂ ਨੂੰ ਫੋਨ ਰਾਹੀ ਕਿਹਾ ਇੱਕ ਗੁਰਲਾਲ ਜਿਹੜਾ ਪਹਿਲੇ 3 ਮਹੀਨੇ ਪਹਿਲੇ ਕੁਵੇਤ ਚ ਰਹਿ ਕੇ ਆਇਆ 3-4 ਉੱਥੇ ਜੀਸੀਬੀ ਵਗੈਰਾ ਚਲਾਉਂਦਾ ਰਿਹਾ 3 ਸਾਲ 4 ਸਾਲ ਔਰ ਇਹਦਾ ਇਹਨੂੰ ਫੋਨ ਕੀਤਾ ਇਹਦੇ ਕਜ਼ਨ ਦੇ ਥਰੂ ਕਿ ਜਾ ਕੇ ਤੁਸੀਂ ਉੱਥੇ ਅਸੀਂ ਪੈਸੇ ਮੰਗੇ 10 ਉਹਨੂੰ ਜਾ ਕੇ ਉੱਥੇ ਗੋਰੀਆਂ ਮਾਰ ਕੇ ਆਉ ਕਿ ਪੈਸੇ ਨਹੀਂ ਦਿੰਦਾ ਉਹ ਇਹ ਚਾਰਜ ਨੇ ਸੀਗੇ ਦੋ ਸੀ ਅਰੈਸਟ ਕਰ ਲਏ ਗੁਰਲਾਲ ਲੇਕਿਨ ਅਜ ਇਹ ਵੈਸੇ ਇਹਦਾ ਪਿੰਡ ਬਾਬੇ ਬਕਾਲੇ ਚ ਪੈਂਦਾ ਗੁਰਲਾਲ ਦਾ ਲੇਕਿਨ ਇਹ ਆਪਣੇ ਨਾਨਕੇ ਪਿੰਡ ਵਰਪਾਲ ਰਹਿ ਰਿਹਾ ਤੇ ਉਹ ਇਹ ਚਾਰ ਜਣੇ ਆਂਦੇ ਆ ਦੋ ਜਣੇ ਬੈਕਅਪ ਤੇ ਰਹਿੰਦੇ ਤੇ ਦੋ ਜਣੇ ਮੋਟਰਸਾਈਕਲ ਤੇ ਜਾ ਕੇ ਜਿਹੜਾ ਉਹਦੀ ਦੁਕਾਨ ਤੇ ਫਾਇਰ ਕਰਕੇ ਆਂਦੇ ਸਰ ਇਹ ਜਿਹੜੇ ਇਹਨਾਂ ਨੂੰ ਇਹਨਾਂ ਨੂੰ ਫੋਨ ਕਿਹਨੇ ਕੀਤਾ ਸੀ ਉਹ ਫਾਇਰਿੰਗ ਵਾਸਤੇ ਇਹਨਾਂ ਨੂੰ ਫੋਨ ਇਹਦਾ ਇੱਕ ਗੁਰਲਾਲ ਹੈ ਜੀ ਇਹਦਾ ਕਜ਼ਨ ਹੈ ਉੱਥੇ ਬਾਹਰ ਉਹਦੇ ਉਹ ਜੈਸਲ ਦੇ ਨਾਲ ਉਹਦਾ ਮੇਲਬਲਾਪ ਹੈਗਾ ਲੰਡਾ ਗਰੁੱਪ ਦੇ ਬੰਦੇ ਸਾਰੇ ਲੰਡਾ ਤਾਂ ਨਹੀਂ ਕਹ ਸਕਦੇ ਸਤਨਾਮਾ ਸੱਤੇ ਦੇ ਨਾਲ ਜੁੜੇ ਤੋਂ ਹੋਏ ਆ ਜੈਸਲ ਸੱਤਾ ਉਹ ਸਾਰਾ ਤੇ ਉਹਦੇ ਨਾਲ ਪਿੰਡਾਂ ਵੀ ਕਿਸੇ ਕਿਸੇ ਚੀਜ਼ ਤੇ ਬੰਨਦੇ ਸ ਆਮਲੇ ਕਰਦੇ ਪਹਿਲੇ ਹਜੇ ਤੱਕ ਤਾਂ ਕੁਝ ਨਹੀਂ ਕਿਉਂਕਿ ਇਹਨੂੰ 3 ਮਹੀਨੇ ਹੋਏ ਆ ਇਹਨੂੰ ਗਰਲਾ ਲਓ ਬਾਕੀ ਅਸੀਂ ਇੰਟਰੋਗੇਟ ਕਰਨ ਦਿੱਤਾ ਪਤਾ ਲੱਗ ਜਾਏਗਾ ਵੀ ਕੋਈ ਹੋਰ ਵੀ ਆ ਕੇ ਕੀ ਕੀ ਬਰਾਮਦਗੀ ਹੋਈ ਹੈ ਤਾਂ ਇੱਕ ਤਾਂ ਇਹਦੇ ਕੋਲੋਂ ਜੀ ਪਿਸਟਲ ਬਰਾਮਦ ਹੋਈ ਏ ਜਿਹੜੀ ਤੇ ਇੱਕ ਇਹਦਾ ਇਹਦਾ ਫੋਨ ਹੈਗਾ ਉਹ ਅਸੀਂ ਗੋਲੀ ਇਸੇ ਪਿਸਤਲ ਦਾ ਚਲੀ ਸੀ ਇਹ ਬਿਲਕੁਲ ਜੀ ਇਸੇ ਪਿਸਤਲ ਦੇ ਨਾਲ ਇੱਕ ਹੋਰ ਨਹੀਂ ਹੋਰ ਵੀ ਪਿਸਤਲ ਹੈਗੀ ਆ ਇਹ ਤਾਂ ਇਹਦੇ ਕੋਲ ਰਿਕਵਰ ਹੋਇਆ ਬਟ ਜਿਹੜੀ ਆ ਉਸ ਦਿਨ ਫਾਇਰਿੰਗ ਹੋਈ ਹੈ ਉਹ ਮੇਰੇ ਖਿਆਲ ਇਸ ਇਹ ਵੀ ਪਿਸਤਲ ਯੂਜ਼ ਹੋਈ ਹੈ ਇੱਕ ਹੋਰ ਵੀ ਪਿਸਤਲ ਯੂਜ਼ ਹੋਈ ਹੈ ਦੋ ਪਿਸਤਲ ਯੂਜ਼ ਹੋਈਆਂ ਜਿਹੜੇ ਮਰ ਸਕਦੇ ਫਾਇਰਿੰਗ ਕਰਨ ਉਹ ਬਰਾਮਦ ਹੋ ਗਿਆ ਨਹੀਂ ਉਹ ਮੋਟਰਸਾਈਕਲ ਨਹੀਂ ਬਰਾਮਦ ਹੋਇਆ ਹੁਣ ਰਿਮਾਂਡ ਲੈ ਕੇ ਇੰਟਰੋਗੇਸ਼ਨ ਕਰਾਂਗੇ ਤਾਂ ਬਾਕੀ ਹੋ ਜਾਏ ਇਹਨਾਂ ਦੀ ਕਿੱਦਾਂ ਗ੍ਰਿਫਤਾਰੀ ਕੀਤੀ ਸਰ ਇਹਨਾਂ ਦੀ ਸਾਡੀ ਟੀਮਸ ਤਾਂ ਲੱਗੀਆਂ ਹੀ ਹੋਈਆਂ ਸੀਗੇ ਤੇ ਉਹਦੇ ਚ ਜਦੋਂ ਅਸੀਂ ਕਰਦੇ ਕਰਦੇ ਇਹਨਾਂ ਤੱਕ ਪਹੁੰਚ ਗਏ ਕਿ ਹਾਂ ਇਹ ਬੰਦੇ ਪਿੰਪ ਪੁਆਇੰਟ ਹੋ ਗਏ ਸਾਨੂੰ ਤੇ ਕੁਝ ਪਤਾ ਲੱਗਿਆ ਸੀ ਵੀ ਐਨ ਡੀ ਉਂਡੀ ਦਾ ਵੀ ਕੰਮ ਕਰਦੇ ਆ ਇਹ ਤੇ ਉਹਦੇ ਦਰੂ ਅਸੀਂ ਕੋਈ ਮੈਸੇਜ ਹੈ ਵੀ ਇਦਾਂ ਐਨ ਡੀ ਦਾ ਕੰਮ ਕਰਦੇ ਔਰ ਪਿਸਟਰ ਪੋਸਟਰ ਵੀ ਹੈਗਾ ਤਾਂ ਸ਼ਾਇਦ ਇਹਨਾਂ ਨੇ ਕਿਤੇ ਥ੍ਰੈਟ ਚ ਗੋਲੀ ਗਾਲੀ ਚਲਾਈ ਹੋਏ ਤਾਂ ਉਸ ਤੋਂ ਕਰਦੇ ਹੋਏ ਅਸੀਂ ਅੱਗੇ ਪਹੁੰਚ ਗਏ ਭੋਰਨੀ ਫਸਿਆਂ ਦੀ ਆਸ ਇਹਨਾਂ ਪਾਸੋਂ ਵੀ ਵੱਡੇ ਹਾਂਜੀ ਤੋ ਇੰਟਰੋਗੇਸ਼ਨ ਤੇ ਪਤਾ ਲੱਗ ਜੂ ਬਾਕੀ ਦੋ ਬੰਦੇ ਵੀ ਜਿਹੜੇ ਰਹਿੰਦੇ ਆ ਉਹ ਵੀ ਜਦੋਂ ਫੜੇ ਜਾਣਗੇ ਉਹ ਵੀ ਵਰਪਾਲ ਦੇ ਹੀ ਹੈਗੇ ਨੇ ਇਹ ਚੰਦੇ ਕਿੰਨੀ ਕਾਨੂੰਨਰੇ ਕਿੰਨੋ ਜਵਾਨਾ ਦੀ ਇਹਨਾਂ ਦੀ ਕੋਈ ਜ਼ਿਆਦਾ ਨਹੀਂ ਜੀ 25 ਤੋਂ 30 ਸਾਲ ਦੇ ਵਿੱਚ ਹੀ ਆ ਸਾਰੇ 22 23 ਸਾਲ 22 ਸਾਲ 23 ਸਾਲ 24 ਸਾਲ 25 ਸਾਲ ਇੰਨੇ ਵੀ ਓਕੇ ਜਗਵੰਤ ਟੀਵੀ ਲਈ ਮੈਂ ਹਰੀਸ਼ ਵਟਲਾ